ਛੋਟੀਆਂ ਪਰ ਸਭ ਤੋਂ ਵੱਡੀਆਂ ਚੋਣਾਂ, ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ। ਪੰਜਾਬ ਦੇ ਵਿੱਚ ਇੱਕ ਵਾਰ ਮੁੜ ਭਖਣਗੇ ਸਿਆਸੀ ਅਖਾੜੇ। ਪਿੰਡਾਂ ਦੀਆਂ ਗਲੀਆਂ, ਸੱਥਾਂ, ਹੱਟੀਆਂ ਭੱਠੀਆਂ ਦੇ ਉੱਪਰ ਫਿਰ ਚੱਲਣਗੀਆਂ ਸਿਆਸੀ ਖਬਰਾਂ, ਕਿਉਂਕਿ ਪਿੰਡਾਂ ਦੀ ਸਰਕਾਰ ਚੁਣੀ ਜਾਣ ਦੇ ਵਾਸਤੇ ਹੁਣ ਪੰਜਾਬ ਚੋਣ ਕਮਿਸ਼ਨ ਵੱਲੋਂ ਐਲਾਨ ਕਰ ਦਿੱਤਾ ਗਿਆ। ਪੰਜਾਬ ਦੇ ਵਿੱਚ ਪੰਦਰਾਂ ਅਕਤੂਬਰ ਨੂੰ ਪੰਚਾਂ ਤੇ ਸਰਪੰਚਾਂ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ। ਪੰਚਾਇਤੀ ਚੋਣਾਂ ਦਾ ਐਲਾਨ ਪੰਜਾਬ ਦੇ ਸੂਬਾ ਚੋਣ ਕਮਿਸ਼ਨਰ ਰਾਜਕਮਲ ਚੌਧਰੀ ਵੱਲੋਂ ਕਰ ਦਿੱਤਾ ਗਿਆ। ਇਸ ਐਲਾਨ ਦੇ ਨਾਲ ਹੀ ਅੱਜ ਤੋਂ ਹੀ ਪੰਜਾਬ ਦੇ ਵਿੱਚ ਚੋਣ ਕਮਿਸ਼ਨ ਵੱਲੋਂ ਚੋਣ ਜ਼ਾਬਤਾ ਵੀ ਲਗਾ ਦਿੱਤਾ ਗਿਆ। ਪੰਜਾਬ ਦੇ ਵਿੱਚ ਇਹ ਚੋਣਾਂ ਹੁਣ ਹੋਣ ਜਾ ਰਹੀਆਂ ਨੇ ਔਰ ਇਹਨਾਂ ਚੋਣਾਂ ਦੇ ਵਿੱਚ ਕਾਫੀ ਦੇਰ ਤੋਂ ਉਡੀਕੀਆਂ ਜਾ ਰਹੀਆਂ ਸੀ। ਹਾਈ ਕੋਰਟ ਦੇ ਵਿੱਚ ਰਿਟਾਂ ਪਈਆਂ ਹੋਈਆਂ ਸੀ ਔਰ ਇਹਨਾਂ ਚੋਣਾਂ ਨੂੰ ਲੈ ਕੇ ਬਹੁਤ ਵੱਡੇ ਪੱਧਰ ਤੇ ਇਹ ਰੌਲਾ ਪਾਇਆ ਜਾ ਰਿਹਾ ਸੀ ਕਿ ਪੰਚਾਇਤਾਂ ਪਹਿਲਾਂ ਖਾਰਜ ਕੀਤੀਆਂ, ਹਾਈ ਕੋਰਟ ਦੇ ਵਿੱਚੋਂ ਬਹਾਲ ਹੋਈਆਂ, ਫਿਰ ਹੁਣ ਖਾਰਜ ਹੋਈਆਂ ਪੰਚਾਇਤਾਂ ਜਿਹੜੀਆਂ ਜਿਨ੍ਹਾਂ ਦਾ ਪ੍ਰਬੰਧ ਇਸ ਵੇਲੇ ਪ੍ਰਬੰਧਕ ਸੰਭਾਲ ਰਹੇ ਸੀ, ਹੁਣ ਅਕਤੂਬਰ ਮਹੀਨੇ ਦੇ ਵਿੱਚ ਪੰਦਰਾਂ ਅਕਤੂਬਰ ਨੂੰ ਇਹ ਚੋਣਾਂ ਹੋਣ ਜਾ ਰਹੀਆਂ ਨੇ। ਪੰਦਰਾਂ ਅਕਤੂਬਰ ਨੂੰ ਉਸੇ ਦਿਨ ਹੀ ਐਲਾਨ ਕਰ ਦਿੱਤਾ ਜਾਵੇਗਾ ਨਤੀਜਿਆਂ ਦਾ। ਪੰਦਰਾਂ ਅਕਤੂਬਰ ਤੋਂ ਪਹਿਲਾਂ ਜੋ ਸਾਰੀ ਚੋਣ ਪ੍ਰਕਿਰਿਆ ਹੈ ਉਸ ਦੇ ਬਾਬਤ ਐਲਾਨ ਹੋ ਚੁੱਕੇ ਨੇ। ਪੰਚਾਇਤੀ ਚੋਣਾਂ ਨੂੰ ਲੈ ਕੇ ਰਾਜਕਮਲ ਚੌਧਰੀ ਸੂਬਾ ਚੋਣ ਕਮਿਸ਼ਨਰ ਵੱਲੋਂ ਜੋ ਐਲਾਨ ਕੀਤਾ ਗਿਆ, ਉਹਨਾਂ ਦੇ ਮੁਤਾਬਕ ਨਾਮਜ਼ਦਗੀਆਂ ਸਤਾਈ ਸਤੰਬਰ ਤੋਂ ਚਾਰ ਅਕਤੂਬਰ ਤੱਕ ਚੱਲਣਗੀਆਂ। ਪੜਤਾਲ ਕਾਗਜ਼ਾਂ ਦੀ ਪੰਜ ਅਕਤੂਬਰ ਤੱਕ ਹੋਵੇਗੀ ਔਰ ਪੰਜ ਅਕਤੂਬਰ ਨੂੰ ਜੋ ਸਾਰੀ ਪੜਤਾਲ ਮੁਕੰਮਲ ਕਰ ਲਈ ਜਾਵੇਗੀ। ਨਾਮਜ਼ਦਗੀਆਂ ਵਾਪਸ ਲੈਣ ਦੀ ਤਰੀਕ ਸੱਤ ਅਕਤੂਬਰ ਰੱਖੀ ਗਈ ਹੈ। VOTING ਪੰਦਰਾਂ ਅਕਤੂਬਰ ਨੂੰ ਹੋਏਗੀ, ਨਤੀਜੇ ਵੀ ਉਸੇ ਦਿਨ ਹੀ ਹੋ ਜਾਣਗੇ, ਐਲਾਨ ਦਿੱਤੇ ਜਾਣਗੇ। ਔਰਤਾਂ ਨੂੰ ਪੰਜਾਹ ਫੀਸਦੀ ਹਿੱਸਾ ਦਿੱਤਾ ਜਾਵੇਗਾ, ਨੁਮਾਇੰਦਗੀ ਦਿੱਤੀ ਜਾਵੇਗੀ। ਔਰ ਵੱਡੀ ਗੱਲ ਹੈ ਕਿ ਪੰਜਾਬ ਦੇ ਤੇਰਾਂ ਹਜ਼ਾਰ ਦੋ ਸੌ ਸੈਂਤੀ ਪਿੰਡਾਂ ਦੀਆਂ ਇਹਨਾਂ ਪੰਚਾਇਤਾਂ ਨੂੰ ਚੁਣਨ ਦੇ ਵਾਸਤੇ ਉੱਨੀ ਹਜ਼ਾਰ ਇੱਕ ਸੌ ਦਸ ਪੋਲਿੰਗ ਕੇਂਦਰ ਬਣਾਏ ਜਾਣਗੇ। ਵੱਡੀ ਗੱਲ ਕਿ ਪੰਚਾਂ ਤੇ ਸਰਪੰਚਾਂ ਦੇ ਵਾਸਤੇ ਵੱਖਰੀ ਚੋਣ ਹੋਵੇਗੀ। ਇਹ ਨਹੀਂ ਕਿ ਪੰਚਾਂ ਦੇ ਵਿੱਚੋਂ ਸਰਪੰਚ ਚੁਣਿਆ ਜਾਵੇਗਾ, ਸਰਪੰਚ ਦੀ ਚੋਣ ਸਿੱਧੀ ਹੋਵੇਗੀ। ਇੱਥੇ ਦੋ ਬੈਲਟ ਪੇਪਰ ਦਿੱਤੇ ਜਾਣਗੇ ਹਰ ਇੱਕ ਵੋਟਰ ਨੂੰ। ਸਰਪੰਚਾਂ ਦੇ ਵਾਸਤੇ ਇੱਕ ਗੁਲਾਬੀ ਰੰਗ ਦਾ ਪੇਪਰ ਹੋਏਗਾ ਔਰ ਪੰਚਾਂ ਦੇ ਵਾਸਤੇ ਚਿੱਟੇ ਰੰਗ ਦਾ ਬੈਲਟ ਪੇਪਰ ਦਿੱਤਾ ਜਾਏਗਾ, ਜਿਸ ਤੇ ਮੋਹਰ ਲਗਾ ਕੇ ਉਹ ਆਪਣੇ ਪਸੰਦੀਦਾ ਉਮੀਦਵਾਰ ਨੂੰ ਵੋਟ ਪਾਉਣਗੇ ਔਰ ਉਸ ਦੀ ਚੋਣ ਕਰਨਗੇ। ਔਰ ਜੇਕਰ ਖਰਚੇ ਦੀ ਗੱਲ ਕੀਤੀ ਜਾਵੇ, ਚਾਲੀ ਹਜ਼ਾਰ ਰੁਪਏ ਤੱਕ ਖਰਚਾ ਜੋ ਸਰਪੰਚ ਦੀ ਚੋਣ ਦਾ ਉਮੀਦਵਾਰ ਕਰ ਸਕੇਗਾ। ਚਾਲੀ ਹਜ਼ਾਰ ਰੁਪਈਆ ਆਪਣੀ ਚੋਣ ਦੇ ਉੱਪਰ ਉਹ ਆਪਣੇ ਚੋਣ ਪ੍ਰਚਾਰ ਦੇ ਉੱਪਰ ਖਰਚ ਕਰ ਸਕੇਗਾ, ਜਿਹਦੇ ਵਿੱਚ ਉਸਦੇ ਪੋਸਟਰ, ਬੈਨਰ, ਹੋਰ ਚਾਹ ਪਾਣੀ ਦਾ ਖਰਚਾ ਜੋ ਸਾਰਾ ਚਾਲੀ ਹਜ਼ਾਰ ਦੇ ਵਿੱਚ ਹੀ ਰੱਖਣਾ ਪਏਗਾ। ਔਰ ਜੇਕਰ ਪੰਚਾਂ ਦੇ ਖਰਚਿਆਂ ਦੀ ਗੱਲ ਕੀਤੀ ਜਾਵੇ ਤਾਂ ਇੱਕ ਪੰਚ ਆਪਣੀ ਚੋਣ ਦੇ ਉੱਪਰ ਤੀਹ ਹਜ਼ਾਰ ਰੁਪਇਆ ਖਰਚ ਸਕੇਗਾ।
ਪੰਜਾਬ ਦੇ ਵਿੱਚ ਚੋਣ ਜ਼ਾਬਤਾ ਲੱਗ ਚੁੱਕਿਆ ਹੈ, ਪੰਚਾਇਤੀ ਘੋਲ ਹੋਣ ਜਾ ਰਹੇ ਨੇ। ਪੰਦਰਾਂ ਅਕਤੂਬਰ ਨੂੰ ਵੋਟਾਂ ਪੈ ਜਾਣੀਆਂ ਨੇ। ਪੰਦਰਾਂ ਅਕਤੂਬਰ ਨੂੰ ਹੀ ਸ਼ਾਮ ਨੂੰ ਕਈਆਂ ਦੇ ਢੋਲ ਵੱਜ ਜਾਣੇ ਨੇ, ਕਈਆਂ ਦੇ ਬਾਜੇ ਵੱਜ ਜਾਣੇ ਨੇ। ਪੰਜਾਬ ਦੇ ਵਿੱਚ ਇੱਕ ਵਾਰ ਮੁੜ ਤੋਂ ਸਿਆਸੀ ਅਖਾੜਾ ਭਖਣ ਜਾ ਰਿਹਾ। ਪੰਜਾਬ ਦੇ ਚੋਣ ਕਮਿਸ਼ਨਰ ਵੱਲੋਂ ਐਲਾਨ ਹੋ ਗਿਆ ਵੋਟਾਂ ਦਾ। ਹੁਣ ਇਸ ਮਾਮਲੇ ਨੂੰ ਲੈ ਕੇ ਰੋਟੇਸ਼ਨ ਕੀ ਰਹਿੰਦੀ ਹੈ, ਰਿਜ਼ਰਵੇਸ਼ਨ ਕੀ ਰਹਿੰਦੀ ਹੈ, ਉਹ ਚੋਣ ਕਮਿਸ਼ਨਰ ਵੱਲੋਂ ਦੱਸਿਆ ਗਿਆ ਕਿ ਇਹ ਕੰਮ ਉਹਨਾਂ ਦਾ ਨਹੀਂ, ਜੋ ਜ਼ਿਲ੍ਹਾ ਮੈਜਿਸਟ੍ਰੇਟ ਨੇ, ਜੋ ਸੰਬੰਧਿਤ ਡੀਸੀ ਸਾਹਿਬਾਨ ਨੇ ਜਾਂ ਸੰਬੰਧਿਤ ਪੰਚਾਇਤ ਅਧਿਕਾਰੀ ਨੇ, ਉਹ ਸਾਰੀ ਰੋਟੇਸ਼ਨ ਜਿਹੜੀ ਆ ਉਸ ਦਾ ਕੰਮ ਕਰਨਗੇ। ਪੰਚਾਇਤ ਦਾ ਸਾਰਾ ਜੋ ਕੰਮ ਹੈ, ਜੋ ਰੋਟੇਸ਼ਨ ਹੈ, ਜੋ ਰਿਜ਼ਰਵੇਸ਼ਨ ਰੱਖਣੀ ਹੈ, ਉਹ ਸਾਰੇ ਦਾ ਸਾਰਾ ਕੰਮ ਪੰਚਾਇਤ ਵਿਭਾਗ ਦੇਖੇਗਾ। ਜਦੋਂ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਚੱਲਦੀ ਹੈ ਤਾਂ ਉਸ ਵੇਲੇ ਚੋਣ ਕਮਿਸ਼ਨਰ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਵੱਲੋਂ ਪੂਰੀ ਤਿਆਰੀ ਹੈ, ਚੋਣ ਕਮਿਸ਼ਨਰ ਵੱਲੋਂ ਸਾਰੀ ਤਿਆਰੀ ਕਰ ਲਈ ਗਈ ਹੈ। ਜਦੋਂ ਸਰਕਾਰ ਆਖੇਗੀ ਉਹ ਵੀ ਚੋਣਾਂ ਹੋ ਜਾਣਗੀਆਂ। ਫਿਲਹਾਲ ਜਿਹੜੇ ਲੋਕ ਪੰਚੀ ਸਰਪੰਚੀ ਦੇ ਚਾਹਵਾਨ ਨੇ, ਹੁਣ ਉਹ ਆਪਣੀਆਂ ਅੱਡੀਆਂ ਨੂੰ ਤੇਲ ਲਗਾ ਲੈਣ। ਹੁਣ ਪਿੰਡਾਂ ਦੀਆਂ ਗਲੀਆਂ ਦੇ ਵਿੱਚ ਨਿਤਰਨਾ ਪਏਗਾ। ਪੰਦਰਾਂ ਅਕਤੂਬਰ ਨੂੰ ਚੋਣਾਂ ਨੇ, ਅੱਜ ਤੋਂ ਹੀ ਦੌੜਾਂ ਸ਼ੁਰੂ ਹੋ ਜਾਣਗੀਆਂ ਕਿਉਂਕਿ ਅੱਜ ਤੋਂ ਚੋਣ ਜ਼ਾਬਤਾ ਲੱਗ ਚੁੱਕਿਆ ਹੈ। ਸਤਾਈ ਸਤੰਬਰ ਤੋਂ ਲੈ ਕੇ ਚਾਰ ਅਕਤੂਬਰ ਤੱਕ ਜੋ ਨਾਮਜ਼ਦਗੀ ਦਾਖਲ ਹੋਏਗੀ, ਪੰਜ ਅਕਤੂਬਰ ਨੂੰ ਕਾਗਜ਼ਾਂ ਦੀ ਪੜਤਾਲ ਹੋਏਗੀ ਔਰ ਉਸ ਤੋਂ ਬਾਅਦ ਸੱਤ ਅਕਤੂਬਰ ਨੂੰ ਨਾਮਜ਼ਦਗੀਆਂ ਵਾਪਸ ਲਈਆਂ ਜਾ ਸਕਦੀਆਂ ਨੇ। ਜੇਕਰ ਕਿਸੇ ਨੇ ਆਪਣਾ ਪਰਚਾ ਵਾਪਸ ਲੈਣਾ ਹੋਵੇ ਤਾਂ ਉਹ ਲੈ ਸਕਦਾ ਹੈ। ਪੰਦਰਾਂ ਅਕਤੂਬਰ ਨੂੰ ਫਿਰ ਚੋਣ ਹੋਏਗੀ, VOTING ਹੋਏਗੀ। ਪੋਲਿੰਗ ਤੋਂ ਬਾਅਦ ਉਸੇ ਦਿਨ ਸ਼ਾਮ ਨੂੰ ਨਤੀਜੇ ਐਲਾਨ ਦਿੱਤੇ ਜਾਣਗੇ। ਹੁਣ ਪਿੰਡਾਂ ਦੇ ਵਿੱਚ ਮੁੜ ਸਿਆਸੀ ਅਖਾੜੇ ਭਖਦੇ ਹੋਏ ਨਜ਼ਰ ਆ ਰਹੇ ਨੇ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.